ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਲੈ ਪੰਜਾਬ ਦੇ ਨੌਜਵਾਨੋ ਹੁਣ ਤੁਹਾਨੂੰ ਬਾਹਰ ਜਾਣ ਦੀ ਕੋਈ ਲੋੜ ਨਹੀਂ ਤੁਹਾਡੇ ਵਾਸਤੇ ਰੁਜ਼ਗਾਰ ਤਿਆਰ ਪਿਆ ਜਿਹੜੇ ਨੌਜਵਾਨ ਪੜ੍ਹ ਲਿਖ ਕੇ ਕਈ ਚਿੱਟਾ ਵੇਚ ਰਹੇ ਆ ਤੁਹਾਨੂੰ ਚਿੱਟਾ ਵੇਚਣ ਦੀ ਕੋਈ ਲੋੜ ਨਹੀਂ ਤੁਹਾਡੇ ਵਾਸਤੇ ਰੁਜ਼ਗਾਰ ਤਿਆਰ ਪਿਆ ਔਰ ਜਿਹੜੇ ਸਾਡੇ ਨੌਜਵਾਨ ਪੜ੍ਹ ਲੇ ਕੇ ਝੋਨਾ ਲਾਉਂਦੇ ਫਿਰਦੇ ਆ ਤੁਹਾਨੂੰ ਝੋਨਾ ਲਾਉਣ ਦੀ ਕੋਈ ਲੋੜ ਨਹੀਂ ਤੁਹਾਡੇ ਵਾਸਤੇ ਰੁਜ਼ਗਾਰ ਪਿਆ ਇਹ ਗੱਲਾਂ ਮੈਂ ਨਹੀਂ ਕਹਿੰਦਾ ਸਰਦਾਰ ਭਗਵੰਤ ਮਾਨ ਜੀ ਕਹਿ ਰਹੇ ਆ ਪਹਿਲਾਂ ਤੁਹਾਨੂੰ ਉਹਨਾਂ ਦੀ ਵੀਡੀਓ ਵਿਖਾ ਦਿੰਨਾ ਆ ਸੁਣ ਲਓ ਪਹਿਲਾਂ ਵੀਡੀਓ ਤਾਂ ਮਾਨ ਸਾਹਿਬ ਨੇ ਤੁਹਾਡੇ ਹੱਥ ਤੇ ਰੋਜ਼ਗਾਰ ਜਿਹੜਾ ਦੱਸਦੇ ਸੀ ਵੈ ਵੀ ਸਿੱਧੂ ਵਾਸਤੇ ਮੈਂ ਕਿਉਂ ਆਉਣਾ ਹੁੰਦਾ ਸੀ ਪਿੰਡੋਂ ਟੂਲ ਤੇ ਟੂਲ ਤੇ ਚਲੋ ਵੀ ਪੜਨ ਪੜਨ ਵਾਲੇ ਤਾਂ ਹਾਂ ਆਪਾਂ ਨੂੰ ਕਿਤੇ ਅੰਦਰ ਸਿੱਟਾ-ਸੁਟਾ ਦੇ ਨਹੀਂ ਸਾਨੂੰ ਚਲੋ ਜਲਦਾ ਛੱਤੇ ਹੋ ਜੋ ਉਹ ਪਿੰਡਾਂ ਦੇ ਰੂਟ ਹੀ ਪਤਾ ਨਹੀਂ ਕਿੱਧਰ ਚਲੇ ਗਏ ਰੋਡਵੇਜ ਦੀਆਂ ਘੋੜੇ ਵਾਲੀਆਂ ਬੱਸਾਂ ਪਿੰਡਾਂ 'ਚ ਆਉਂਦੀਆਂ ਹੁੰਦੀਆਂ ਸੀ ਯਾਦ ਕਰੋ ਤੁਸੀਂ ਜਦੋਂ ਹਾਰਨ ਵਜਦਾ ਸੀ ਉਦੋਂ ਚਾਹ ਧਰਦੇ ਹੁੰਦੇ ਸੀ ਵੀ ਤਿੰਨ ਵਾਲੀ ਚਾਹ ਧਰ ਲਓ ਭਾਈ ਬੱਸ ਆ ਗਈ ਉਹ ਬੱਸਾਂ ਕਿੱਧਰ ਗਈਆਂ ਪਤਾ ਨਹੀਂ ਕਿੱਧਰ ਗਈਆਂ ਪਤਾ ਨਹੀਂ ਕਿੱਧਰ ਤੇ ਉਹ ਰੂਟ ਰਵਾਈਵ ਕਰਾਂਗੇ ਨੌਜਵਾਨ ਮੁੰਡਿਆਂ ਨੂੰ ਕਿ ਬੱਸਾਂ ਦਾ ਦੇ ਮਾਲਕ ਬਣਾਵਾਂਗੇ ਕਿ ਤੁਸੀਂ ਪਾਓ ਬੱਸਾਂ ਤੇ 3000 ਤੋਂ ਵੱਧ ਰੂਟ ਜਿਹੜਾ ਹੈ ਪਿਆ ਅਸੀਂ ਸਾਰਾ ਉਹਦਾ ਲਗਾ ਲਿਆ ਟਾਟਾ 3000 ਤੋਂ ਵੱਧ ਬੱਸਾਂ ਜਾਨੀ ਜੇ ਜੇ ਕੋ ਤਿੰਨ ਮੁੰਡੇ ਵੀ ਰਲ ਕੇ ਇੱਕ ਪਾਸੇ ਲੈਣਗੇ 10000 ਮੁੰਡੇ ਕੁੜੀਆਂ ਨੂੰ ਡਾਇਰੈਕਟ ਕੰਮ ਮਿਲੂਗਾ ਸਰਕਾਰ ਬੱਸਾਂ ਲੈ ਕੇ ਦੇਊਗੀ ਕੋਈ ਇੰਟਰਸਟ ਨਹੀਂ ਜਿਹੜਾ ਵੀ ਲੋਨ ਹੈ ਜਦੋਂ ਕਮਾਉਣ ਲੱਗੇ ਵਿੱਚੋਂ ਮੋੜ ਦਿਓ ਬੱਸ ਸਕੂਟੀ ਹੋ ਗਈ ਮੁੜ ਗਿਆ ਤੇ ਜੀ ਵੀ ਚੜੀ ਚਲੀ ਕਿਲੋਮੀਟਰ ਦੀ ਬਣਾਵਾਂਗੇ ਵਾਹ ਜੀ ਵਾਹ ਵਾਹ ਜੀ ਵਾਹ ਇਹਦੇ ਨਾਲ ਸਾਡੇ ਜਿਹੜੇ ਨੌਜਵਾਨਾਂ ਕਈ ਨੌਜਵਾਨ ਪੜ੍ਹ ਲਿਖ ਕੇ ਜਿਹੜੇ ਕਹਿ ਲੋ ਨਸ਼ਾ ਵੇਚ ਰਹੇ ਆ ਜਾਂ ਕੋਈ ਹੋਰ ਗਲਤ ਕੰਮ ਕਰ ਰਹੇ ਆ ਰੋਟੀ ਪਿੱਛੇ ਜਾਂ ਜਿਹੜੇ ਪੜ੍ਹ ਲੈ ਕੇ ਨੌਜਵਾਨ ਬਾਹਰ ਲੀਆਂ ਕੰਟਰੀਆਂ ਜਾ ਰਹੇ ਆ ਉਹ ਚਾਹ ਨੂੰ ਹਟ ਜਾਣਗੇ ਜਿਹੜੇ ਨੌਜਵਾਨ ਪੜ੍ਹ ਲੈ ਕੇ ਦਿਹਾੜੀਆਂ ਕਰਦੇ ਫਿਰਦੇ ਆ ਉਹ ਹਟ ਜਾਣਗੇ ਇਹ ਤੁਹਾਡੇ ਮਨ ਦਾ ਵਹਿਮ ਆ ਇਹ ਵਹਿਮ ਆਪਦਾ ਕੱਢ ਦੋ ਤੁਹਾਡੇ ਇਹੋ ਜਿਹੇ ਕੰਮ ਕੁਛ ਨਹੀਂ ਹੋਣੇ ਜਿਹੜੇ ਨੌਜਵਾਨ ਪੜ੍ਹ ਲੈ ਕੇ ਦਿਹਾੜੀਆਂ ਕਰਦੇ ਫਿਰਦੇ ਉਹ ਦਿਹਾੜੀਆਂ ਹੀ ਕਰਨਗੇ ਜਿਹੜੇ ਨੌਜਵਾਨ ਬਾਹਰ ਜਾ ਰਹੇ ਉਹ ਬਾਹਰ ਹੀ ਜਾਣਗੇ ਕਿਉਂਕਿ ਇਹ ਗੱਲਾਂ ਸੀਐਮ ਸਾਹਿਬ ਦੀਆਂ ਸੁਣਦੇ ਵਿੱਚ ਬਹੁਤ ਵਧੀਆ ਇਹ ਵਾਕਿਆ ਹੀ ਗੱਲਾਂ ਪਾਵਰਫੁੱਲ ਇਹਨਾਂ ਦੀਆਂ ਸੁਣਦੇ ਵਿੱਚ ਪਰ ਅਸਲ ਸਚਾਈ ਕੀ ਆ ਕਿ ਜਿਹੜੀਆਂ ਬੱਸਾਂ ਘੋੜੇ ਵਾਲਿਆਂ ਦੀਆਂ ਗੱਲਾਂ ਕਰ ਰਹੇ ਆ ਰੋਡਵੇਜ ਦੀਆਂ ਪਹਿਲਾ ਨੰਬਰ ਤੇ ਵੀ ਜਿਹੜੀਆਂ ਅੱਜ ਰੋਡਵੇਜ ਦੀਆਂ ਬੱਸਾਂ ਦੀ ਗੱਲ ਕਰੀਓ ਤੁਹਾਡੀਆਂ ਰੇਲੀਆਂ ਦੇ ਵਿੱਚ ਹੀ ਘੁੰਮਦੀਆਂ ਰਹਿੰਦੀਆਂ ਦੂਜੀ ਗੱਲ ਔਰ ਜਿਹੜੀ ਤੁਸੀਂ ਕਹਿ ਰਹੇ ਆ ਕਿ ਅਸੀਂ ਪਿੰਡਾਂ ਦੇ ਵਿੱਚ 10000 ਨੌਜਵਾਨ ਨੂੰ ਸਿੱਧਾ ਰੋਜ਼ਗਾਰ ਮਿਲ ਜੂਗਾ ਇਹ ਵੀ ਕਹਿਣ ਦੀਆਂ ਗੱਲਾਂ ਰੋਜ਼ਗਾਰ ਮਿਲ ਜੂਗਾ ਜਿਹੜੇ ਤੁਹਾਡੇ ਪਾਰਟੀਆਂ ਦੇ ਸੱਜਣ ਹੋਏ ਜਿਹੜੇ ਤੁਹਾਡੀਆਂ ਪਾਰਟੀਆਂ ਦੇ ਵਿੱਚ ਜਿਨ੍ਹਾਂ ਦੀ ਪਹੁੰਚ ਹੋਈ ਉਹ ਬਸਾਂ ਦੇ ਪਰਮਿਟ ਲੈ ਲੈਣਗੇ ਆਮ ਬੰਦਿਆਂ ਨੂੰ ਪਰਮਿਟ ਨਹੀਂ ਮਿਲਣਾ ਇਹ ਗੱਲ ਜਿੱਥੇ ਮੈਠੋ ਲਿਖਾਉਣੀ ਆ ਲਿਖਾ ਲਿਓ ਜੇਕਰ ਤੁਸੀਂ 3000 ਬੰਦੇ ਨੂੰ ਪਰਮਿਟ ਦੇਣਾ ਤੇ ਉਹਦੇ ਵਿੱਚੋਂ 2250 ਬੰਦਾ ਗਰੀਬ ਘਰ ਦੇ ਵਿੱਚੋਂ ਵਿਖਾਇਆ ਜਾਊਗਾ ਜਿਵੇਂ ਐਮਐਲਏ ਦੀਆਂ ਚੋਣਾਂ ਵਿੱਚ ਤੁਸੀਂ ਜਿੱਥੇ ਅਸੀਂ ਕਮਿਊਨਿਟੀ ਦੇ ਗਰੀਬ ਬੰਦੇ ਠੱਲਨੇ ਸੀ ਉਹ ਤੁਸੀਂ ਠੱਲਤੇ ਬਾਕੀ ਉਹਦੇ ਵਿੱਚ ਕੋਈ ਗਰੀਬ ਨਹੀਂ ਲਿਆ ਗਿਆ ਉਸੇ ਤਰ੍ਹਾਂ ਇਹ ਬੱਸਾਂ ਦਾ ਹਾਲ ਵੀ ਉਹੀ ਹੋਣਾ ਕਿ ਬੱਸਾਂ ਜਦੋਂ ਤੁਸੀਂ ਕਹੋਗੇ ਪਰਮਨੈਂਟ ਬਾਰੇ ਇੱਥੇ ਆਮ ਬੰਦੇ ਦਾ ਡਰਾਈਵਰੀ ਲਾਇਸੈਂਸ ਨਹੀਂ ਬਣਦਾ ਇੱਥੇ ਆਮ ਬੰਦੇ ਦਾ ਅਸਲੇ ਦਾ ਲਾਇਸੈਂਸ ਨਹੀਂ ਬਣਦਾ ਔਰ ਇਹ ਬੱਸਾਂ ਦੇ ਪਰਮਿਟਾ ਉਹਨਾਂ ਕਿੱਥੋਂ ਮਿਲ ਜਾਣਗੇ ਕਿ ਜਿਹੜੇ ਡਰਾਈਵਰੀ ਲਾਇਸੈਂਸ ਆ ਉਹ ਉਹਨਾਂ ਨੇ ਕਿਰਾਏ ਤੇ ਜਾਂ ਉਹਨਾਂ ਨੇ ਕਿਸ਼ਤਾਂ ਤੇ ਕਾਰਾਂ ਜੀਪਾਂ ਲੈੰਗਾ ਹੁੰਦੀਆਂ ਤਾਂ ਕਿ ਅਸੀਂ ਜਿਹੜਾ ਕਹ ਲੋ ਟੈਕਸੀ ਸਟੈਂਡ ਦਾ ਕੰਮ ਕਰ ਲਾਂਗੇ ਪਰ ਛੇਤੀ ਉਹਨਾਂ ਦਾ ਡਰਾਈਵਰੀ ਲਾਇਸੈਂਸ ਨਹੀਂ ਬਣਦਾ ਜਿਨ੍ਹਾਂ ਨੇ ਰੋਜ਼ਗਾਰ ਵਾਸਤੇ ਅਸਲਾ ਲਾਇਸੈਂਸ ਬਣਵਾਉਣਾ ਹੁੰਦਾ ਉਹ ਵੀ ਲਾਇਸੈਂਸ ਕਿਵੇਂ ਹੁੰਦਾ ਕਿ ਚਲੋ ਸਾਨੂੰ ਜੇ ਲਾਇਸੈਂਸ ਮਿਲ ਗਿਆ ਅਸੀਂ 12 ਬੋਰ ਲੈ ਕੇ ਕਿਸੇ ਏਟੀਐਮ ਤੇ ਲੱਗ ਜਾਾਂਗੇ ਜਾਂ ਕਿਸੇ ਪ੍ਰਾਈਵੇਟ ਬੈਂਕ ਦੇ ਅੱਗੇ ਲੱਗ ਜਾਾਂਗੇ ਉਹ ਛੇਤੀ ਕਿਤੇ ਨਹੀਂ ਬੰਦਦਾ ਇਹਦੇ ਵਾਸਤੇ ਵੀ ਸ਼ਿਫਾਰਸ਼ਾਂ ਚਾਹੀਦੀਆਂ ਹੁੰਦੀਆਂ ਬਹੁਤਾ ਮੇਰਾ ਮੂੰਹ ਨਾ ਖਲਾਓ ਜੇ ਮੈਂ ਇੰਨੀ ਇੱਕ ਗੱਲ ਖੋਲ੍ਹ ਕੇ ਲੋਕਾਂ ਕੇ ਗੱਲ ਕਲੀਅਰ ਕਰ ਦਿੰਦਾ ਜਿਹੜਾ ਡਰਾਈਵਰੀ ਲਾਇਸੈਂਸ ਆ ਉਹ ਮੇਰੇ ਨਾਲੋਂ ਵੱਧ ਆਮ ਲੋਕ ਜਾਣਦੇ ਆ ਇਹਨਾਂ ਦਾ ਕਿਵੇਂ ਬੰਦਦਾ ਕਿਵੇਂ ਨਹੀਂ ਬੰਦਦਾ ਰਹੀ ਗੱਲ ਬੱਸਾਂ ਦੀ ਬੱਸਾਂ ਦੇ ਪਰਮਿਟ ਆਮ ਲੋਕਾਂ ਨੂੰ ਨਹੀਂ ਮਿਲਦੇ ਇਹ ਉਹਨਾਂ ਨੂੰ ਮਿਲਣਗੇ ਜਿਨ੍ਹਾਂ ਦੀ ਜਿਹੜੇ ਕਰੋ ਟ੍ਰਾਂਸਪੋਰਟ ਮੰਤਰੀ ਅੱਗੇ ਪਹੁੰਚ ਹੋਈ ਜਾਂ ਜਿਨ੍ਹਾਂ ਦੀ ਤੂਤੀ ਬੋਲਦੀ ਹੋਈ ਉਹਨਾਂ ਨੂੰ ਇਹ ਜਿਹੜੇ ਪਰਮਿਟ ਮਿਲ ਜਾਣਗੇ ਔਰ ਤੁਸੀਂ ਜਿਹੜੀ ਗੱਲ ਇਹ ਕਹੀ ਆ ਕਿ 30 40 ਕਿਲੋਮੀਟਰ ਦਾ ਸੀ ਰੂਟ ਦੇਵਾਂਗੇ ਪਿੰਡਾਂ ਦਾ ਰੂਟ ਦੇਵਾਂਗੇ ਔਰ ਜਿਨ੍ਹਾਂ ਨੇ ਵੀ ਜੇ ਕਰੋਨਾ ਵਿੱਚ ਮਾੜੇ ਸੱਜਣਾ ਨੂੰ ਬੱਸਾਂ ਮਿਲ ਵੀ ਗਈਆਂ ਤਾਂ ਯਾਦ ਰੱਖੋ ਉਹਨਾਂ ਦਾ ਸੱਤਿਆ ਨਾਸ ਹੋ ਜਾਣਾ ਕਿਉਂਕਿ ਪਿੰਡਾਂ ਦੇ ਵਿੱਚ ਜਿਹੜੀਆਂ ਤੁਸੀਂ ਬੱਸਾਂ ਦੀ ਗੱਲ ਕਰਦੇ ਆਂ ਹਰ ਪਿੰਡ ਦੇ ਵਿੱਚ ਲਗਭਗ 95% ਇਹੋ ਜਿਹੇ ਲੋਕ ਬੈਠੇ ਆ ਜਿਨ੍ਹਾਂ ਨੇ ਆਉਦੇ ਰੋਜ਼ਗਾਰ ਵਾਸਤੇ ਪੁਰਾਣੇ ਨਵੇਂ ਮੋਟਰਸਾਈਕਲ ਕਿਸ਼ਤਾਂ ਤੇ ਲਏ ਹੋਏ ਆ ਤੇ ਉਹ ਵੀ ਰੂਟ ਉਹਨਾਂ ਦਾ ਖਤਮ ਹੋ ਜਾਊਗਾ ਜਿੰਨਾ ਕੋਲ ਰੂਟ ਹੈਗਾ ਪਿੰਡਾਂ ਦਾ ਇਹੋ ਲੋਕ ਜਾਣਦੇ ਆ 3 ਵਜੇ ਵਾਲੀਆਂ ਬੱਸਾਂ ਜਿਹੜੀਆਂ ਤੁਸੀਂ ਕਹਿ ਰਹੇ ਆਂ ਕਿ ਚਾਹ ਧਰ ਲੋ ਇਹ ਸਿਰਫ ਤੇ ਸਿਰਫ ਕਹਿਣ ਦੀਆਂ ਗੱਲਾਂ ਹੀ ਆ ਅੱਜ ਵੀ ਬੱਸਾਂ ਜਿਹੜੀਆਂ ਜੇਕਰ ਰੂਟ ਦੇਣੇ ਆ ਤਾਂ ਤੁਸੀਂ ਉਹਨਾਂ ਨੂੰ ਤਗੜੇ ਰੂਟ ਦਿਓ ਜਾਂ 3-3 4-400 ਕਿਲੋਮੀਟਰ ਦਾ ਰੂਟ ਦਿਓ ਜੇਕਰ ਆਮ ਘਰਾਂ ਦੇ ਤੁਸੀਂ ਪੈਸੇ ਦੇ ਨਾਲ ਘਰ ਪਰ ਨਹੀਂ ਆ ਤਾਂ ਜਿਹੜੇ ਤਗੜੇ ਘਰੀਆਣੇ ਆ ਉਹਨਾਂ ਨੇ ਮਾੜੇ ਥਾਂ ਵੀ ਔਰ ਚੰਗੇ ਥਾਂ ਵੀ ਔਰ ਤਗੜੇ ਥਾਂ ਵੀ ਬੱਸਾਂ ਪਾਈਆਂ ਹੋਈਆਂ ਜਿਹਦੇ ਕਰਕੇ ਉਹ ਝਾਲਾਂ ਚੱਲੀ ਆਉਂਦੇ ਆ ਮਾੜੇ ਬੰਦੇ ਤੋਂ ਝਾਲ ਨਹੀਂ ਚੱਲੀ ਜਾਣੀ ਔਰ ਮੈਂ ਇੱਥੇ ਫਿਰ ਕਹਿਣਾ ਭਗਵੰਤ ਮਾਨ ਜੀ ਮੈਂ ਤੁਹਾਡਾ ਕੋਈ ਵਿਰੋਧ ਨਹੀਂ ਕਰ ਰਿਹਾ ਇਹ ਜਿਹੜੀਆਂ ਗੱਲਾਂ ਇਹ ਸੱਚਾ ਸਚਾਈ ਆ ਕਦੇ ਗਰਾਉਂਡ ਲੈਵਲ ਦੀ ਸਥਿਤੀ ਜਾ ਕੇ ਵੇਖੋ ਜੇ ਤੁਸੀਂ ਤਾਂ ਹੋ ਸਕਦਾ ਸਪਾਰਸ਼ ਨਾ ਲੈਂਦੇ ਹੋਵੋ ਪਰ ਜਿਹੜੇ ਐਮਐਲਏ ਦੇ ਪੀਏ ਆ ਜਿੱਥੇ ਉਹਨਾਂ ਦੀ ਸਪਾਰਸ਼ ਚਲਦੀ ਆ ਉੱਥੇ ਉਹ ਚਲਾਉਂਦੇ ਆ ਥਾਣੇ ਕਚਹਿਰੀਆਂ ਦੇ ਵਿੱਚ ਵੀ ਚਲਦੀ ਆ ਸਕੂਲਾਂ ਦੇ ਵਿੱਚ ਵੀ ਸਪਾਰਸ਼ ਚਲਦੀ ਆ ਆ ਜਿਹੜੀ ਸਕੂਲਾਂ ਦੀ ਗੱਲ ਕਰ ਰਿਆਂ ਹੋ ਸਕਦਾ ਮੁੱਦਾ ਇੱਥੇ ਹੀ ਨਿਬੜ ਜੇ ਤਾਂ ਵਧੀਆ ਗੱਲ ਆ ਨਹੀਂ ਤਾਂ ਮੈਂ ਤੁਹਾਡੇ ਸਾਹਮਣੇ ਬਹੁਤ ਤਗੜੀ ਸ਼ਿਫਾਰਿਸ਼ ਪੇਸ਼ ਕਰੂੰਗਾ ਵੀ ਉਹ ਕੀ ਦੀ ਲੱਗੀ ਆ ਤੇ ਕਿਵੇਂ ਆਮ ਘਰਾਂ ਦੇ ਜਿਹੜੇ ਜਿਨ੍ਹਾਂ ਨੂੰ ਜ਼ਰੂਰਤ ਹੁੰਦੀ ਆ ਕੋਈ 2000 ਦੀ ਨੌਕਰੀ ਦੀ ਵੀ ਉੱਥੇ ਵੀ ਸ਼ਿਫਾਰਿਸ਼ਾ ਕੇ ਲੈ ਸ਼ਿਫਾਰਿਸ਼ ਵਾਲੇ ਆ ਕੇ ਲੈ ਜਾਂਦੇ ਆ ਜਿਵੇਂ ਕਿ ਆਮ ਆਦਮੀ ਪਾਰਟੀ ਦੇ ਕੁਝ ਸੱਜਣ ਰਲੇ ਹੋਏ ਆ ਐਮਐਲਏ ਦੇ ਪੀਣਾ ਨਾਲ ਤੇ ਉੱਥੇ ਸਕੂਲਾਂ ਦੇ ਵਿੱਚ ਸ਼ਿਫਾਰਸ਼ਾਂ ਲਵਾ ਦਿੰਦੇ ਆ ਕਿ ਇਹਨਾਂ ਨੂੰ ਉੱਥੇ ਰੱਖਿਆ ਜਾਵੇ ਮਿੱਡੇ ਮੀਲ ਦੇ ਵਿੱਚ ਪਰ ਰੌਲਾ ਕੀ ਜਿਨ੍ਹਾਂ ਨੂੰ ਜ਼ਰੂਰਤ ਹੁੰਦੀ ਆ ਜਿਹੜੀ ਔਰਤ ਵਿਧਵਾ ਹੁੰਦੀ ਆ ਜਿਹਦੇ ਸਿਰ ਤੇ ਉਹਦਾ ਸਾਈਂ ਨਹੀਂ ਹੁੰਦਾ ਉਹਦੇ ਘਰ ਵਾਲਾ ਨਹੀਂ ਹੁੰਦਾ ਔਰ ਉਹਦੇ ਕੋਈ ਘਰੇ ਕਮਾਉਣ ਵਾਲਾ ਵੀ ਨਹੀਂ ਹੁੰਦਾ ਸਿਰਫ ਔਰਤਾਂ ਹੀ ਆ ਉਹਨਾਂ ਦਾ ਵੀ ਨੁਕਸਾਨ ਹੋ ਜਾਂਦਾ ਉੱਥੇ ਸ਼ਿਫਾਰਸ਼ਾਂ ਲਵਾ ਕੇ ਜਿਹੜਾ ਵਿਚਾਰਿਆਂ ਨੂੰ ਜ਼ਰੂਰਤ ਆ ਉਹਨਾਂ ਨੂੰ ਨੌਕਰੀ ਨਹੀਂ ਮਿਲਦੀ ਮਿਲਦੀ ਕਿਹਨਾਂ ਨੂੰ ਜਿਨ੍ਹਾਂ ਦੀ ਤੁਹਾਡੀ ਸ਼ਿਫਾਰਸ਼ ਹੋਵੇ ਉੱਥੇ ਮੇਰੇ ਵਰਗਾ ਜਾ ਕੇ ਰੌਲਾ ਪਾਲੇ ਤਾਂ ਮਾਮਲਾ ਥੋੜਾ ਜਿਹਾ ਗਾਂ ਵਧ ਜਾਂਦਾ ਹੁਣ ਜੇ ਤੁਸੀਂ ਸਪਾਰਸ਼ ਦੀ ਗੱਲ ਹੀ ਕਰਦੇ ਆ ਮੇਰਾ ਜ਼ਮੀਨਾਂ ਦਾ ਰੌਲਾ ਕਿੱਥੇ ਦੀ ਕਿੱਥੇ ਗਿਆ ਜ਼ਮੀਨ ਦੀ ਜਿਹੜੀ ਬੋਲੀ ਸੀ ਉਹ ਨਜਾਇਜ਼ ਤਰੀਕੇ ਨਾਲ ਹੋਈ ਤੇ ਉਸ ਤੋਂ ਬਾਅਦ ਪਰਚਾ ਕਿਹਦੇ ਤੇ ਪਿਆ ਮੇਰੇ ਤੇ ਪਿਆ ਜਮਾਂ ਝੂਠਾ ਪਿਆ ਭਗਵਾਨ ਤਮਾਮ ਜੀ ਹੋ ਸਕਦਾ ਤੁਸੀਂ ਚੰਗੇ ਕੰਮ ਕਰਨੇ ਚਾਹੁੰਦੇ ਹੋ ਪਰ ਗਰਾਊਂਡ ਲੈਵਲ ਦੀ ਸਥਿਤੀ ਇਹ ਨਹੀਂ ਹੈ ਗਰਾਊਂਡ ਲੈਵਲ ਦੀ ਸਥਿਤੀ ਬਹੁਤ ਮਾੜੀ ਆ ਜਦੋਂ ਤੁਸੀਂ ਕਹਤਾ ਕਿ ਬੱਸਾਂ ਦੇ ਪਰਮਿਟ ਆਮ ਘਰਾਂ ਦੇ ਬੱਚਿਆਂ ਨੂੰ ਮਿਲਣਗੇ ਇਹ ਗੱਲ ਦਰਅਸਲ ਝੂਠਾ ਜਿਹੜਾ ਵੀ ਆਮ ਬੰਦਾ ਆਇਆ ਪੜ੍ਹ ਲਿਖ ਕੇ ਉਹਨਾਂ ਨੂੰ ਮਿਲਦੀ ਤਾਂ 11000 ਦੀ ਨੌਕਰੀ ਨਹੀਂ ਤੇ ਆ ਬਿਜ਼ਨਸਮੈਨ ਉਹਨਾਂ ਨੂੰ ਤੁਸੀਂ ਕਿੱਥੋਂ ਬਣਾ ਦੋਗੇ ਟਰਾਂਸਪੋਰਟ ਦਾ ਤੁਸੀਂ ਮਾਲਕ ਉਹਨਾਂ ਨੂੰ ਕਿੱਥੋਂ ਬਣਾ ਦੋਗੇ ਔਰ ਰਹੀ ਗੱਲ ਆਮ ਘਰਾਂ ਦੀ ਆਮ ਘਰ ਉਹ ਹੁੰਦੇ ਆ ਜਿਹੜੇ ਗਰੀਬ ਹੋਣ ਚਾਹੇ ਉਹ ਐਸ்சி ਬੀਸੀ ਜਰਨਲ ਹੋਣ ਆਮ ਘਰ ਉਹ ਨਹੀਂ ਹੁੰਦੇ ਜਿਨ੍ਹਾਂ ਕੋਲ 30 30 40 40 ਕਿੱਲੇ ਪੈਲੀ ਹੋਵੇ ਜਿਨ੍ਹਾਂ ਕੋਲ ਪੈਸਾ ਹੋਵੇ ਕਹਿੰਨ ਨੂੰ ਤੁਸੀਂ ਆਪਦੇ ਆਪ ਨੂੰ ਵੀ ਆਮ ਘਰਾਂ ਦਾ ਕਹਿੰਦੇ ਸੀ ਹਾਲਾਂਕਿ ਤੁਹਾਡੇ ਕੋਲ ਕਮੀਡੀਅਨ ਪੈਸਾ ਬਹੁਤ ਸੀ ਤੁਸੀਂ ਐਮਪੀ ਸੀ ਔਰ ਤੁਹਾਡੇ ਕੋਲ ਜ਼ਮੀਨ ਵੀ ਸੀ ਕਿਤਨਾ ਕਿਤੇ ਤੁਹਾਡੇ ਘਰ ਸਰਕਾਰੀ ਨੌਕਰੀ ਵੀ ਸੀ ਤੁਸੀਂ ਆਪ ਦੇ ਆਪ ਨੂੰ ਆਮ ਘਰ ਦੱਸਦੇ ਸੀ ਤਾਂ ਫਿਰ ਇਹ ਤੁਸੀਂ ਇਹ ਦੱਸੋ ਵੀ ਹੋ ਸਕਦਾ ਆਮ ਘਰ ਤੁਸੀਂ ਇਹ ਜਿਹੜੇ ਸਰ ਦੇ ਵਰਦੇ ਹੋਣ ਉਹਨਾਂ ਨੂੰ ਕਹਿੰਦੇ ਹੋ ਪਰ ਮੈਂ ਇਸ ਟਾਈਮ ਜਮਾ ਲੋਕ ਲਾਸ ਦੀ ਗੱਲ ਕਰ ਰਿਹਾ ਜੇਕਰ ਰੋਜ਼ਗਾਰ ਦੇਣਾ ਤਾਂ ਲੋਕ ਲਾਸ ਲੋਕਾਂ ਨੂੰ ਦਿਓ ਜਿਹੜੇ ਜਮੇ ਮੰਨਜੇ ਪਏ ਆ ਚਾਹੇ ਉਹ ਕਿਸੇ ਜਾਤੀ ਕਿਸੇ ਧਰਮ ਦੇ ਹੋਣ ਤੁਸੀਂ ਉਹਨਾਂ ਨੂੰ 20000 ਦਾ ਲੋਨ ਬੈਂਕ ਚੋਂ ਨਹੀਂ ਦਿੰਦੇ 20000 ਦਾ ਸਰਕਾਰੀ ਲੋਨ ਨਹੀਂ ਮਿਲਦਾ ਤੇ ਬੱਸਾਂ ਦੇ ਪਰਮਿਟ ਕਿੱਥੋਂ ਮਿਲ ਜਾਣਗੇ ਇਹ ਗੱਲਾਂ ਸੋਚਣਾ ਵਾਲੀਆਂ ਸੋਚ ਕੇ ਵੇਖਿਆ ਜੇ ਬਹੁਤ ਸਾਰੇ ਲੋਕ ਆ ਜਿਹੜੇ ਵਿਚਾਰੇ ਐਵੇਂ ਚਾਵੇਂ ਬੈਠੇ ਆ ਉਹਨਾਂ ਨੂੰ ਇਹ ਚੀਜ਼ਾਂ ਤਾਂ ਮਿਲेंगी ਹੀ ਨਹੀਂ ਕਦੇ ਔਰ ਇਹਨਾਂ ਨੂੰ ਤੁਸੀਂ ਟਰਾਂਸਪੋਰਟ ਦੇ ਤੁਸੀਂ ਕਿੱਥੇ ਇਹਨਾਂ ਨੂੰ ਹੱਕ ਦਿਵਾ ਦੋਗੇ ਨਾ ਉਹਨਾਂ ਨੂੰ ਕਦੇ ਲੋਨ ਮਿਲੇ ਆ ਨਾ ਕਦੇ ਉਹਨਾਂ ਦੀ ਗੱਲ ਹੋਈ ਆ ਲੋਕ ਕਲਾਸ ਲੋਕ ਲੋਕ ਕਲਾਸੀ ਰਹਿ ਗਏ ਸਿਰਫ ਤੁਹਾਨੂੰ ਵੋਟਾਂ ਪਾਉਣ ਤੱਕ ਸੀਮਤ ਰਹਿ ਗਏ ਆ ਜੇਕਰ ਤੁਸੀਂ ਵਾਕਈ ਉਹਨਾਂ ਨੂੰ ਬੱਸਾਂ ਦੇ ਪਰਮਨੈਂਟ ਦਿਵਾਉਂਗੇ ਤਾਂ ਮੈਂ ਅੱਜ ਪਿੰਡ ਦੇ ਸਾਰੇ 13000 ਪਿੰਡਾਂ ਦੇ ਲੋਕਾਂ ਨੂੰ ਬੇਨਤੀ ਕਰਦਾ ਕਿ ਹੋ ਸਕਦਾ ਭਾਈ 13000 ਪਿੰਡਾਂ ਦੇ ਵਿੱਚੋਂ 10000 ਪਿੰਡਾਂ ਦੇ ਵਿੱਚੋਂ ਕਈਆਂ ਨੂੰ ਬੱਸਾਂ ਦੇ ਪਰਮਿਟ ਮਿਲਣ ਉਹ ਜ਼ਰੂਰ ਦੱਸਿਆ ਜੇ ਉਹ ਲੋਕ ਕਲਾਸ ਵਾਲਿਆਂ ਨੂੰ ਮਿਲੇ ਆ ਜਾਂ ਮਿਡਲ ਕਲਾਸ ਵਾਲਿਆਂ ਨੂੰ ਮਿਲੇ ਆ ਜਾਂ ਉਹ ਚੰਗੇ ਵਿਅਕਤੀਆਂ ਨੂੰ ਮਿਲੇ ਆ ਇਹ ਸਿਰਫ ਤੇ ਸਿਰਫ ਕਹਿਣ ਦੀਆਂ ਗੱਲਾਂ ਮਾਨ ਸਾਹਿਬ ਜੀ ਔਰ ਕੀ ਕੀ ਤੁਹਾਨੂੰ ਦੱਸੀਏ ਇੱਥੇ ਲੋਕ ਕਲਾਸ ਵਾਲਿਆਂ ਨੂੰ ਆਮ ਘਰਾਂ ਦੇ ਲੋਕਾਂ ਨੂੰ ਆਮ ਘਰਾਂ ਦੇ ਜੇਕਰ ਬੱਚਿਆਂ ਨੂੰ ਰੋਜ਼ਗਾਰ ਮਿਲਦਾ ਹੁੰਦਾ ਹੁੰਦਾ ਨਾ ਤੇ ਕਹਿਣ ਦੀਆਂ ਗੱਲਾਂ ਨਹੀਂ ਸੀਗੀਆਂ ਔਰ ਆਮ ਘਰ ਦੇ ਬੱਚੇ ਤੁਹਾਡੇ ਝੰਡੇ ਚੱਕਣ ਜੋਗਰੀ ਰਹਿ ਜਾਂਦੇ ਆ ਆਮ ਘਰਾਂ ਦੇ ਬੱਚੇ ਤੁਹਾਡੀਆਂ ਗੱਡੀਆਂ ਦਾ ਪਿੱਛਾ ਕਰਦੀ ਮਰ ਜਾਂਦੇ ਆ ਆਮ ਘਰਾਂ ਦੇ ਬੱਚੇ ਤੁਹਾਡੇ 12 ਚਾਕੇ ਧਰਨੇ ਲਾਉਂਦੇ ਹੀ ਮਰ ਜਾਂਦੇ ਆ ਉਹਨਾਂ ਦੀ ਕਿਤੇ ਕੋਈ ਸੁਣਵਾਈ ਨਹੀਂ ਹੁੰਦੀ ਜਾਂ ਤਾਂ ਤੁਸੀਂ ਜਿਨ੍ਹਾਂ ਨੂੰ ਪਰਮਿਟ ਦਿਓਗੇ ਇੱਕ ਇੱਕ ਦਾ ਦੱਸੋ ਜੇ ਕਿ ਭਾਈ ਇਹਦਾ ਕੰਮ ਆ ਸੀ ਅੱਜ ਇਹਦਾ ਬਰਫਲਾ ਕੰਮ ਛੜਾ ਕੇ ਅੱਜ ਇਹਨੂੰ ਪਰਮਿਟ ਦਿੱਤਾ ਮੈਂ ਫਿਰ ਤੋਂ ਕਹਿਣਾ ਇਹ ਤੁਹਾਡੀ ਉਥੇ ਪਹੁੰਚ ਚੱਲੂਗੀ ਪਹੁੰਚ ਤੁਹਾਡੇ ਟਰਾਂਸਪੋਰਟ ਮੰਤਰੀ ਕੋਲ ਚੱਲੇ ਤੁਹਾਡੇ ਕੋਲ ਚੱਲੇ ਤੁਹਾਡੀ ਸ਼ਿਫਾਰ ਚੱਲੇ ਹੋ ਸਕਦਾ ਤੁਹਾਡੀ ਨਾਂ ਚੱਲੇ ਮੇਰੀ ਸੋਚ ਨਹੀਂ ਹੈ ਇਹ ਚੰਗੇ ਵਿਅਕਤੀ ਨੂੰ ਹੀ ਰੋਜ਼ਗਾਰ ਮਿਲੂਗਾ ਇਹ ਬੱਸ ਟਰਾਂਸਪੋਰਟ ਹੋਰ ਕਿਸੇ ਨੂੰ ਨਹੀਂ ਮਿਲਦੀ ਤੇ ਜੇਕਰ ਤੁਸੀਂ ਕਿਸੇ ਨੂੰ ਦੇਣੀ ਆ ਇਹ ਜਿਹੜਾ ਪਰਮਿਟ ਦੇਣਾ ਬੱਸਾਂ ਦਾ ਰੂਟ ਦੇਣਾ ਹੀ ਆ ਤੋ ਤਗੜਾ ਰੂਟ ਦਿਓ ਜੇ ਜਿਹੜੇ ਬੰਦੇ ਨੇ ਵੀ ਪਿੰਡਾਂ ਦਾ ਰੂਟ ਪਾ ਲਿਆ ਉਹ ਤਾਂ ਵੈਸੇ ਹੀ ਮੰਨ ਜਾਇਆ ਜਾਊਗਾ ਇਹ ਗੱਲ ਯਾਦ ਰੱਖੋ ਜੇ ਪੰਜਾਬ ਦੇ ਲੋਕੋ ਗੱਲ ਮੈਂ ਰੋਜ਼ਗਾਰ ਦੀ ਕੀਤੀ ਆ ਰੋਜ਼ਗਾਰ 70 ਸਾਲਾਂ ਤੋਂ ਸਰਕਾਰਾਂ ਆਈਆਂ ਜਿਹੜੀ ਵੀ ਮੌਜੂਦਾ ਸਰਕਾਰ ਹੁੰਦੀ ਆ ਸਮੇਂ ਦੀ ਸਰਕਾਰ ਹੁੰਦੀ ਆ ਉਹ ਇਹ ਕਹਿੰਦੀ ਹੁੰਦੀ ਆ ਕਿ ਅਸੀਂ ਰੋਜ਼ਗਾਰ ਬਹੁਤ ਦੇਤਾ ਜਦੋਂ ਕੈਪਟਨ ਮਰਿੰਦਰ ਸਿੰਘ ਸੀ ਤੁਸੀਂ ਉਹਨਾਂ ਵਾਰੀ ਸੁਣ ਲਓ ਜਦੋਂ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸੀ ਉਹਨਾਂ ਵਾਰੀ ਸੁਣ ਲਓ ਉਹ ਇਹੀ ਕਹਿਣਗੇ ਕਿ ਅਸੀਂ ਰੋਜ਼ਗਾਰ ਬਹੁਤ ਜਾਵੇ ਦਿੱਤਾ ਪਰ ਉਹਨਾਂ ਚੀਜ਼ਾਂ ਨੂੰ ਹਿੰਦਿਆ ਕਿਨੇ ਸਰਦਾਰ ਭਗਵੰਤ ਮਾਨ ਜੀ ਨੇ ਤੇ ਜੇਕਰ ਅੱਜ ਇਹ ਰੋਜ਼ਗਾਰ ਦੇ ਰਹੇ ਆ ਤੇ ਅੱਜ ਲੋਕਾਂ ਨੂੰ ਪਤਾ ਕਿੰਨੇ ਕ ਘਰਾਂ ਦੇ ਵਿੱਚ ਰੋਜ਼ਗਾਰ ਹੈਗਾ ਮਿਲਦਾ ਤਾਂ ਸਹੀ ਕਿਸੇ ਨੂੰ ਇੱਥੇ ਆਟਾ ਰਾਚਨ ਦਾਲ ਨਹੀਂ ਵੈਸੇ ਮਾੜਾ ਹੀ ਆ ਪਰ ਮਿਲਦਾ ਤਾਂ ਸਹੀ ਕਿਸੇ ਨੂੰ ਆਟਾ ਰਾਚਨ ਦਾਲ ਨਹੀਂਗਾ ਗਰੀਬ ਬੰਦੇ ਨੂੰ ਜਿਹਨੂੰ ਚਾਹੀਦਾ ਹੁੰਦਾ ਗਰੀਬਾਂ ਦੇ ਕਾਟ ਕੱਟੇ ਜਾਂਦੇ ਆ ਤੇ ਗਰੀਬਾਂ ਨੂੰ ਹੋਰ ਸਹੂਲਤਾਂ ਤਾਂ ਮਿਲਣਗੀਆਂ ਕੀ ਆ ਵਾਹਿਗੁਰੂ ਮਾਨ ਸਾਹਿਬ ਤੁਹਾਨੂੰ ਹੱਥ ਜੋੜ ਕੇ ਬੇਨਤੀ ਆ ਹੁਣ ਆਮ ਘਰਾਂ ਦੀ ਗੱਲ ਕੀਤੀ ਆ ਤੇ ਆਮ ਘਰਾਂ ਦੇ ਵਿੱਚ ਹੀ ਰੋਜ਼ਗਾਰ ਜਾਵੇ ਬਾ ਬੇਨਤੀ ਭਗਵੰਤ ਮਾਨ ਜੀ ਤੁਹਾਨੂੰ ਇਹੀ ਆ ਤੁਸੀਂ ਕੋਸ਼ਿਸ਼ ਕਰਿਆ ਜੇ ਗਰਾਊਂਡ ਲੈਵਲ ਤੇ ਆਪਦੀ ਅੱਖ ਰੱਖਿਆ ਜੇ ਔਰ ਜਿਹੜਾ ਇਹ ਬੱਸਾਂ ਦੇ ਪਰਮਿਟ ਆ ਇਹ ਸਿਰਫ ਤੇ ਸਿਰਫ ਗਰੀਬ ਲੋਕਾਂ ਨੂੰ ਮਿਲਣ ਤੇ ਇਹਦੇ ਨਾਲ ਪੰਜਾਬ ਦਾ ਭਲਾ ਹੋਊਗਾ ਤੇ ਜਿਹੜੇ ਵੀ 10000 ਨੌਜਵਾਨਾਂ ਨੂੰ ਰੋਜ਼ਗਾਰ ਮਿਲ ਗਿਆ ਉਹ ਤੁਹਾਡੇ ਨਾਲ ਪੱਕੇ ਹੀ ਰਹਿਣਗੇ ਮੈਂ ਐਵੇਂ ਹਵਾ 'ਚ ਤੀਰ ਨਹੀਂ ਛੱਡ ਰਿਆ ਇਹ ਗੱਲਾਂ ਸੱਚ ਆ ਕਲੀਅਰ ਗੱਲਾਂ ਤੁਸੀਂ ਕੋਸ਼ਿਸ਼ ਕਰਨੀ ਆ ਕੋਸ਼ਿਸ਼ ਨਹੀਂ ਪੂਰਾ ਤੁਸੀਂ ਜੀ ਜਾਨ ਲਾ ਦੇਣਾ ਕਿ ਜਿਹੜਾ ਇਹ ਬੱਸਾਂ ਦੇ ਪਰਮਿਟ ਆ ਇਹ ਗਰੀਬ ਵਿਅਕਤੀਆਂ ਨੂੰ ਹੀ ਮਿਲਣ ਇਹਦੇ ਨਾਲ ਗਰੀਬਾਂ ਦਾ ਬਹੁਤ ਭਲਾ ਹੋ ਜਾਊਗਾ ਤੁਹਾਨੂੰ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ